और जड़े ये फ्लैक्स बोर्ड लगे होंगे दुकाना उत्त मोबाइल नंबर लिखे होंगे उत्को इन्ह ने मोबाइल नंबर लिए और एक लाइन से इन्होंने दस बारह बंद फिरौती की कॉल करती है अपने आप में इन्होंने ये कि जी असं लॉरेंस बिश्नोई गैंग में बिलोंग करते हैं माध्यम रा फरीदकोट कोटकपुरा जैतो जिन्हें भी अपने ਵਪਾਰੀ ਭਰਾ ਨੇ ਜੇ ਕਿਸੇ ਨੂੰ ਵੀ ਅਗਰ ਇਸ ਤਰ੍ਹਾਂ ਦੀ ਕੋਈ ਕਾਲ ਆਈਏ ਤਾਂ ਬਿਨਾਂ ਡਰੇ ਸਾਡੇ ਤੱਕ ਆਣ ਜੜੀ ਇਹਨਾਂ ਨੇ ਇੱਕ ਨਵੀਂ ਟੈਕਨੀਕ ਨਾ ਦੇਖੀ ਕਿ ਪਹਿਲਾਂ ਇਹਨਾਂ ਨੇ ਰੈਕੀ ਕੀਤੀ ਫਿਰ ਫੋਨ ਨੰਬਰਸ ਇਹਨਾਂ ਨੇ ਕੱਢੇ ਜਿੱਥੇ ਵੀ ਇਹਨਾਂ ਨੂੰ ਆਵੇਂ ਕੋਈ ਵੱਡੀ ਦੁਕਾਨ ਹੋ ਜਾਂਦੀ ਸੀ ਇੱਕ ਜਿਹਦਾ ਕਾਰੋਬਾਰੀ ਦਾ ਚੰਗਾ ਨਾਮ ਉਹਦਾ ਫੋਨ ਨੰਬਰ ਇਹ ਕਿਤੇ ਨਾ ਕਿਤੇ ਪ੍ਰੋਕਿਊਰ ਕਰ ਲੈਂਦੇ ਸੀ ਉਹਨੂੰ ਲਵ ਲੈਂਦੇ ਸੀ ਤਾਂ ਫਿਰ ਇਹ ਅੱਹ ਐਕਸਟਰਸ਼ਨ ਬਾਲਸ ਅੱਜ ਅਸੀਂ ਸਾਰੇ ਇੱਥੇ ਇਕੱਠੇ ਹੋਏ ਨੇ ਫਰੀਦਕੋਟ ਪੁਲਿਸ ਦੀ ਇੱਕ ਜਿਹੜੀ ਲਗਾਤਾਰ ਮੁਹਿੰਮ ਚੱਲਦੀ ਪਈ ਹੈ ਮਾੜੇ ਅਨਸਰਾਂ ਦੇ ਖਿਲਾਫ ਨਸ਼ਾ ਤਸਕਰਾਂ ਦੇ ਖਿਲਾਫ ਜਿਹੜੇ ਕ੍ਰਿਮੀਨਲ 엘ਿਮੈਂਟਸ ਨੇ ਉਹਨਾਂ ਦੇ ਖਿਲਾਫ ਔਰ ਐਕਸਟਰਸ਼ਨ ਕਰਨ ਵਾਲੇ ਸੋ ਕਾਲਡ ਬੈਡ 엘ਿਮੈਂਟਸ ਦੇ ਖਿਲਾਫ ਉਹਦੀ ਲੜੀ ਦੇ ਤਹਿਤ ਅੱਜ ਫਰੀਦਕੋਟ ਪੁਲਿਸ ਵੱਲੋਂ ਇੱਕ ਚੰਗੀ ਕਾਰਗੁਜ਼ਾਰੀ ਹੋਈ ਹੈ ਜੇਚ ਇੱਕ ਐਕਸਟਰਸ਼ਨ ਗੈਂਗ ਫਿਰੋਤੀ ਮੰਗਣ ਵਾਲੇ ਗੈਂਗ ਨੂੰ ਫੜਿਆ ਗਿਆ ਔਰ ਇਹ ਚ ਬਹੁਤ ਚੰਗਾ ਕੰਮ ਹੋਇਆ ਅੰਡਰ ਦ ਲੀਡਰਸ਼ਿਪ ਆਫ ਆਰ ਐਸਪੀ ਡੀ ਸੰਦੀਪ ਬਟੇਰਾ ਜੀ ਬੀਐਸਪੀ ਡੀ ਅਰੁਣ ਮੁੰਡਨ ਸੀਆਈਏ ਫਰੀਦਕੋਟ ਇੰਸਪੈਕਟਰ ਅਮਰਿੰਦਰ ਔਰ ਸੀਆਈਏ ਜੈਤੋ ਔਰ ਐਸਐਚਓ ਜੈਤੋ ਗੁਰਲਾਲ ਇਹਨਾਂ ਦੀ ਟੀਮ ਨੇ ਪਿਛਲੇ 2-3 ਦਿਨ ਬਹੁਤ ਅਣਥਕ ਮਿਹਨਤ ਕੀਤੀ ਹੈ ਔਰ ਇਹ ਚ ਤਿੰਨ ਦੋਸ਼ੀਆਂ ਨੂੰ ਇਹਨਾਂ ਨੇ ਅਰੈਸਟ ਕੀਤਾ ਸਾਡੇ ਕੋਲ 18 ਤਾਰੀਖ ਨੂੰ ਇੱਕ ਇਨਫੋਰਮੇਸ਼ਨ ਆਈ ਕਿ ਜੈਤੋ ਦੇ ਇਲਾਕੇ ਵਿੱਚ ਕੁਝ ਕਾਰੋਬਾਰੀਆਂ ਨੂੰ ਇੱਕ ਥ੍ਰੈਟ ਕਾਲ ਆਈ ਔਰ ਐਕਸਟਰਸ਼ਨ ਕਾਲ ਆਈ ਜੇਚ ਉਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ ਔਰ ਉਹਨਾਂ ਕੋਲੋਂ ਪੈਸੇ ਦੀ ਡਿਮਾਂਡ ਕੀਤੀ ਗਈ ਪੁਲਿਸ ਨੇ ਫਰੀਦਕੋਟ ਪੁਲਿਸ ਨੇ ਇਹ ਚ ਬਹੁਤ ਹੀ ਪ੍ਰੋਐਕਟਿਵ ਹੋ ਕੇ ਕੰਮ ਕੀਤਾ ਔਰ ਜਿਹੜੇ ਇਹ ਬਾਹਰਲੇ ਨੰਬਰਸ ਹੁੰਦੇ ਹਨ ਜਿਹੜੇ ਟਫ ਹੁੰਦੇ ਹਨ ਕਰੈਕਟਰਨ ਉਹ ਚ ਵੀ ਬਹੁਤ ਚੰਗਾ ਕੰਮ ਕੀਤਾ ਗਿਆ ਸਾਡੀਆਂ ਟੀਮਾਂ ਵੱਲੋਂ ਔਰ ਨਾ ਹੀ ਇਨੋ ਨੇ ਉਹ ਸਾਰੀ ਲੇਅਰਿੰਗਸ ਜਿਹੜੀਆਂ ਸੀਗੀ ਉਹਨੂੰ ਡੀਕੋਡ ਕੀਤਾ ਬਲਕਿ ਬਖਵਕ ਜ਼ਿਲ੍ਹਿਆਂ ਚ ਰੇਡਾਂ ਕੀਤੀਆਂ ਗਈਆਂ ਔਰ ਉਹ ਚ ਪਹਿਲਾਂ ਭਟੇਂਡਾ ਫਰੀਦਕੋਟ ਔਰ ਮਲਟੀਪਲ ਡਿਸਟ੍ਰਿਕਟ ਚ ਜਿਹੜੀ ਜਿਹੜੀ ਲੀਡਸ ਸਾਡੇ ਕੋਲ ਆਈ ਉਹਦੀ ਲੜੀ ਦੇ ਤਹਿਤ ਹੀ ਅਲਟੀਮੇਟਲੀ ਜੈਤੋ ਦੇ ਤਿੰਨ ਬੰਦੇ ਜਿਹੜੇ ਰਾਉਂਡ ਅਪ ਹੋਏ ਇਹਨਾਂ ਦੇ ਨਾਮ ਹੈਗੇ ਜੀ केशव कुमार उर्फ शेंटी संदीप कुमार उर्फ सोमा और एक AED 17 साल का भी मुंडा हैगा जिदी assi identity ਤੁਹਾਨੂੰ ਨਹੀਂ डिस्क्लोज ਕਰ ਰਹੇ ਜਦੋਂ ਇਹ ਸਾਰੇ ਬੰਦੇ ਫੜੇ ਗਏ ਤਾਂ ਇਹ ਜੀ ਇੰਟਰਸਟਿੰਗ ਜਿਹੜੀ ਗੱਲ ਆਈ ਹੈ ਉਹ ਇਹ ਸਾਹਮਣੇ ਆਈ ਕਿ ਇਹ ਇੱਕ ਫਸਟ ਟਾਈਮ ਗੈਂਗ ਹੈ ਜਿਨ੍ਹਾਂ ਨੇ ਉਥੇ ਇਹ ਜੈਤੋ ਗਏ और जड़े ये फ्लेक्स बोर्ड ਲੱਗੇ ਹੁੰਦੇ ਨੇ ਦੁਕਾਨਾਂ ਤੇ ਉਥੇ ਮੋਬਾਈਲ ਨੰਬਰਸ ਲਿਖੇ ਹੁੰਨੇ ਉਤੋਂ ਇਹਨਾਂ ਨੇ ਮੋਬਾਈਲ ਨੰਬਰਸ ਲਏ ਔਰ ਇੱਕ ਲਾਈਨ ਸੇ ਇਹਨਾਂ ਨੇ 10-12 ਬੰਦਿਆਂ ਨੂੰ ਫਿਰੋਤੀ ਦੀ ਕਾਲ ਕਰਤੀ ਤੇ ਆਪਣੇ ਆਪ ਨੂੰ ਇਹਨਾਂ ਨੇ ਇਹ ਕਹਿ ਕੇ ਜੀ ਅਸੀਂ ਲੋਰੈਂਸ ਬਿਸ਼ਨੋਈ ਗੈਂਗ ਨੂੰ ਬਿਲੋਂਗ ਕਰਦੇ ਹਾਂ ਯਾਨੀ ਇਹਨਾਂ ਦਾ ਪੂਰਾ ਇਹ ਮੰਤਵ ਸੀ ਕਿ ਇਲਾਕੇ ਚ ਇੱਕ ਭੈ ਦੇ ਸਹਿਮ ਦਾ ਮਾਹੌਲ ਇਹਨਾਂ ਨੇ ਬਣਾਉਣ ਦੀ ਕੋਸ਼ਿਸ਼ ਕੀਤੀ ਜਿਹੜੀ ਫਰੀਦਕੋਟ ਪੁਲਿਸ ਟੀਮ ਵੱਲੋਂ ਇਨ ਲੈਸ ਥੈਨ 2 ਡੇਸ ਨਹੀਂ ਇਹ ਸਾਰਾ ਕੇਸ ਕ੍ਰੈਕ ਹੋਇਆ बल्कि ए बंदे भी फड़े गए इस नंबर रजिस्टर हुई है सतवंजा डेटेड उन्नीस पांच पच्ची अंडर सैक्शन थ्री हंड्रड एंड एट सब सैक्शन टू थ्री फिफ्टी वन सब सैक्शन थ्री बी एन एस रजिस्टर किया जा चुका है और एच मैं माध्यम राही फरीदकोट कोटकपुरा जैतो जिन्हें भी अपने व्यापारी भा ने किसी नो भी अगर इस तरह की कोई कॉल आई है तो बिना डरे साढ़े तक आन ਔਰ ਪੁਲਿਸ ਦੇ ਕੋਲ ਜਦੋਂ ਇਹ ਇਨਪੁਟ ਆਉਗੀ ਤਾਂ ਪੁਲਿਸ ਨੂੰ ਪਤਾ ਚੱਲਦਾ ਹੈ ਤੇ ਅਸੀਂ ਪੂਰੀ ਤਰ੍ਹਾਂ ਸੇ ਕਮਿਟਿਡ ਹੈਗੇ ਕਿ ਅਸੀਂ ਇਸ ਟਾਈਪ ਦੇ ਜਿਹੜੇ ਮਾੜੇ ਅਨਸਰ ਹੈ ਉਹਨਾਂ ਨੂੰ ਇਮੀਡੀਏਟਲੀ ਅਸੀਂ ਜੇਲ੍ਹ ਦੇ ਵਿੱਚ ਭੇਜਾਂਗੇ ਅਗਰ ਸਾਡੇ ਕੋਲ ਇਹ ਇਨਪੁਟ ਹੀ ਨਹੀਂ ਆਂਦੀ ਤਾਂ ਫਿਰ ਇੱਕ ਬੰਦਾ ਵੀ ਜੋ ਹੈ ਜੋ ਇੱਕ ਬਿਜ਼ਨਸਮੈਨ ਹੈ ਉਹ ਆਪਣੇ ਆਪ ਮੈਂ ਉਹਦੀ ਫੈਮਲੀ ਵੀ ਸਟ੍ਰੈਸ 'ਚ ਰਹਿੰਦੀ ਹੈ ਉਹ ਵੀ ਆਪਣੇ ਆਪ ਸਟ੍ਰੈਸ 'ਚ ਰਹਿੰਦਾ ਹੈ ਤੇ ਸਾਡੀ ਟੀਮਾਂ ਨੇ ਇਹ 'ਚ ਬਹੁਤ ਚੰਗੀ ਕਾਰਗੁਜ਼ਾਰੀ ਕਰਦੇ ਹੋਏ ਇਸ ਕੇਸ ਕੋ ਕ੍ਰੈਕ ਕੀਤਾ ਔਰ ਐਂਡ ਟੂ ਐਂਡ ਇਹਨੂੰ ਬਸਟ ਕੀਤਾ ਹੈ ਹੁਣ ਇਹਨਾਂ ਦੀ ਅਸੀਂ ਪੁੱਛਗਿੱਛ ਕਰਾਂਗੇ ਔਰ ਅਸੀਂ ਇਹ ਵੀ ਚੈੱਕ ਕਰਾਂਗੇ ਕਿ ਇਹਨਾਂ ਨੇ ਪਹਿਲੇ ਵੀ ਕਿਤੇ ਇਸ ਤਰ੍ਹਾਂ ਦੀ ਐਕਸਟਰਸ਼ਨ ਕਾਲਸ ਕੀਤੀਆਂ ਹੈ ਜਾਂ ਕਿਸ-ਕਿਸ ਨੂੰ ਕੀਤੀਆਂ ਔਰ ਜਿਸ ਜਿਸ ਨੂੰ ਵੀ ਇਹਨਾਂ ਨੇ ਐਕਸਟਰਸ਼ਨਸ ਕਾਲਸ ਕੀਤੀਆਂ ਹੋਣਗੀਆਂ ਅਸੀਂ ਉਹਨਾਂ ਨੂੰ ਪਰਸਨਲੀ ਬੁਲਾ ਕੇ ਮੈਂ ਪਰਸਨਲੀ ਉਹਨਾਂ ਨਾਲ ਗੱਲ ਕਰਾਂਗੀ ਔਰ ਅਸੀਂ ਉਹਨਾਂ ਨੂੰ ਦੱਸਾਂਗੇ ਕਿ ਜੇ ਅਸੀਂ ਇਹ ਬੰਦੇ ਫੜ ਚੁੱਕੇ ਹਾਂ ਹੁਣ ਤੁਹਾਨੂੰ ਕੋਈ ਲੋੜ ਨਹੀਂ ਹੈ ਤੁਸੀਂ ਬਿਨਾਂ ਡਰੇ ਸਾਡੇ ਤੱਕ ਉਹ ਜੇ ਤੁਸੀਂ ਕਹਿ ਬਲੌਸ਼ ਬਿਸ਼ਨੂਈ ਤੇ ਜਗ ਦੇ ਨਾਮ ਲੈ ਕੀ ਉਹ ਜਗ ਤੇ ਸੀਗਾ ਜਾਂ ਉਹਨਾਂ ਦਾ ਨਾਮ ਵਰਤੇ ਸੀ ਕੀ ਉਹਨਾਂ ਦਾ ਪ੍ਰਾਈਮਾ ਫੇਸ ਹੀ ਸਾਨੂੰ ਲੱਗਦਾ ਹੈ ਕਿ ਉਹਨਾਂ ਦਾ ਨਾਮ ਵਰਤੇ ਸੀ ਕਿਉਂਕਿ ਇਹ ਰਾਤੀ ਹੀ ਇਹ ਰਜਿਸਟਰ ਹੋਇਆ ਹੈ ਕੇਸ اور ਇਹ ਫੜੇ ਗਏ ਨੇ ਹੁਣ ਅਸੀਂ ਇਹਨਾਂ ਦਾ ਰਿਮਾਂਡ ਲਵਾਂਗੇ ਇਹਨਾਂ ਦੀ ਸਾਰੀ ਟੈਕਨੀਕਲ ਐਨਾਲਿਸਿਸ ਕਰਕੇ ਅੱਗੇ ਜਿਹੜੀ ਵੀ ਗੈਂਗ ਐਨਾਲਿਸਿਸ ਹੋਊਗੀ ਉਹ ਅਸੀਂ ਪੂਰੀ ਕਰਾਂਗੇ ਇਹ ਫਰਸਟ ਟਾਈਮਰਸ ਨੇ ਬਟ ਯੈਸ ਬਟ ਅੰਡੂ ਸਾਨੂੰ ਇੱਕ ਲੀਡ ਮਿਲੀ ਸੀ ਕਿ ਜੇ ਅਬਸੇ 1-2 ਦਿਨ ਪਹਿਲਾਂ ਇਹ ਭਟਿੰਡਾ ਇੱਕ ਬੰਦੇ ਨੂੰ ਮਾਰਨ ਕੁੱਟਣ ਵਾਸਤੇ ਗਏ ਸੀ ਔਰ ਉੱਥੋਂ ਸਾਨੂੰ ਕਾਫੀ ਚੰਗੇ ਕਲੂਜ਼ ਮਿਲੇ ਸੀ ਸੋ ਇਹ ਇਹਨਾਂ ਦਾ ਇੱਕ ਕਿਰਦਾਰ ਮੜਾ ਹੈ ਇੱਕ ਕ੍ਰਾਈਮ ਦੇ ਰਸਤੇ ਆਲਰੇਡੀ ਇਹ ਤੁਰ ਪਈ ਸੀ ਔਰ ਜਿਹੜੀ ਇਹਨਾਂ ਨੇ ਇੱਕ ਨਵੀਂ ਟੈਕਨੀਕ ਇਹਨਾਂ ਨੇ ਦੇਖੀ ਕਿ ਪਹਿਲਾਂ ਇਹਨਾਂ ਨੇ ਰੈਕੀ ਕੀਤੀ ਫਿਰ ਫੋਨ ਨੰਬਰਸ ਇਹਨਾਂ ਨੇ ਕੱਢੇ ਜਿੱਥੇ ਵੀ ਇਹਨਾਂ ਨੂੰ ਆਵੇਂ ਕੋਈ ਵੱਡੀ ਦੁਕਾਨ ਹੋ ਜਾਂਦੀ ਸੀ ਇੱਕ ਜਿਹਦਾ ਕਾਰੋਬਾਰੀ ਦਾ ਚੰਗਾ ਨਾਮ ਹੈ ਉਹਦਾ ਫੋਨ ਨੰਬਰ ਇਹ ਕਿਤੇ ਨਾ ਕਿਤੇ ਅ ਪ੍ਰੋਕਿਊਰ ਕਰ ਲੈਂਦੇ ਸੀ ਉਹਨੂੰ ਲਵ ਲੈਂਦੇ ਸੀ ਤਾਂ ਫਿਰ ਇਹ ਐਕਸਟਰਸ਼ਨ ਕਾਲਸ ਕਰ ਰਹੇ ਸੀ ਜੀ ਫਿਲਹਾਲ ਤੱਕ ਨਹੀਂ ਹੈ ਬਟ ਇਨ ਦ ਨੈਕਸਟ 1 অর 2 ਡੇਸ ਜੋ ਵੀ ਬਰਾਮਦਗੀ ਹੋਣੀ ਅਸੀਂ ਤੁਹਾਨੂੰ ਦੱਸਾਂ ਜੀ ਫਿਲਹਾਲ ਤਿੰਨ ਬੰਦੇ ਅਰੈਸਟ ਹੋਏ ਹਨ ਪ੍ਰਾਈਮਰੀ ਫੇਸ ਹੀ ਇਹ ਲੱਗਦਾ ਹੈ ਕਿ ਇਹੀ ਤਿੰਨ ਸੀ ਜਿਹੜੇ ਇਸ ਕੰਮ 'ਚ ਸੀ ਇਹਨਾਂ ਨੇ ਆਪਣਾ ਨਵਾਂ ਗੈਂਗ ਬਣਾਇਆ ਸੀ ਅੱਗੇ ਇਹਨਾਂ ਦਾ ਹੋਰ ਕੌਣ ਬੰਦਾ ਹੈ ਕੌਣ ਨਹੀਂ ਉਹ ਅਸੀਂ ਦੇਖ ਲਵਾਂਗੇ